ਜੀ, ਪਿਛਲੇ ਸਮੇਂ ਤੋਂ ਸੰਯੁਕਤ ਕਿਸਾਨ ਮੋਰਚਾ ਦੀ ਅਗਵਾਈ ਦੇ ਵਿੱਚ ਲਗਾਤਾਰ ਐਜੀਟੇਸ਼ਨ ਜਾਰੀ ਹੈ। ਉਸੇ ਐਜੀਟੇਸ਼ਨ ਦੇ ਤਹਿਤ ਅੱਜ ਵੀਹ, ਇੱਕੀ ਤੇ ਬਾਈ, ਅੱਜ ਤੋਂ ਲੈ ਕੇ ਤਿੰਨ ਦਿਨ ਲਗਾਤਾਰ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਜਾ ਰਹੇ ਆ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ। BJP ਦੇ ਅਹੁਦੇਦਾਰ ਹੈ ਜਿਹੜੇ, ਉਹਨਾਂ ਦੇ ਘਰਾਂ ਸਾਹਮਣੇ ਧਰਨੇ ਦਿੱਤੇ ਜਾ ਰਹੇ ਆ। ਦਿਨ ਪੁਰ ਰਾਤ ਦੇ ਲਗਾਤਾਰ ਇਹ ਧਰਨੇ ਚੱਲਣਗੇ। ਦੇਖੋ ਜੀ, ਇਹ ਮੀਟਿੰਗਾਂ ਚੌਥੀ ਮੀਟਿੰਗ ਹੈ ਜਦੋਂ ਦਾ ਦੁਬਾਰਾ ਮਤਲਬ ਸ਼ੰਭੂ ਤੇ ਖਨੌਰੀ ਦੇ ਵਿੱਚ ਕਿਸਾਨ ਪਹੁੰਚੇ ਆ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ। ਸਰਕਾਰ ਦੀ ਨੀਤੀ ਹੈ ਜਿਹੜੀ ਉਹ ਲਗਾਤਾਰ ਟਾਲ ਮਟੋਲ ਦੀ, ਗੁੰਮਰਾਹ ਕਰਨ ਦੀ ਨੀਤੀ ਹੈ ਜਿਹੜੀ ਸਰਕਾਰ, ਕੇਂਦਰ ਸਰਕਾਰ ਉਹਦੇ ਤੇ ਚੱਲ ਰਹੀ ਹੈ। ਸੋ ਹੁਣ ਫੇਰ ਜਿਹੜੀ ਪ੍ਰਪੋਜ਼ਲ ਲੈ ਕੇ ਆਈ ਹੈ ਸਰਕਾਰ ਕਿ ਪੰਜ ਜਿਹੜੀਆਂ ਦੋ ਫਸਲਾਂ ਦੇ ਉੱਤੇ, ਤਿੰਨ ਦਾਲਾਂ ਦੇ ਉੱਤੇ ਐਮਐਸਪੀ ਦੇ ਦਿਆਂਗੇ, ਇਹ ਇਹ ਵੀ ਇੱਕ ਮਤਲਬ ਸਿਆਸਤ, ਸਿਆਸੀ ਦਾਅ ਪੇਚ ਹੈ ਜਿਹੜਾ ਉਹ ਚੱਲਿਆ ਜਾ ਰਿਹਾ। ਗੁੰਮਰਾਹ ਕਰਨ ਦੀ, ਠੱਗੀ ਮਾਰਨ ਦੀ, ਧੋਖਾ ਕਰਨ ਦੀ ਜਿਹੜੀ ਉਹ ਨੀਤੀ ਹੈ ਸਰਕਾਰ ਦੀ। ਅਸਲ ਦੇ ਵਿੱਚ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਨੂੰ, ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਸਰਕਾਰ ਮੀਟਿੰਗ ਕਰੇ, ਮੀਟਿੰਗ ਦੇ ਵਿੱਚ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸਵਾਲ ਜਿਹੜਾ ਚੁੱਕ ਰਿਹਾ ਸੰਯੁਕਤ ਕਿਸਾਨ ਮੋਰਚਾ, ਜਿਹਦੇ 'ਚ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਦਾ ਸਵਾਲ ਹੈ, ਉਹਨੂੰ ਦੇਣ ਦੀ ਗੱਲ ਕਰੇ। ਸੀ ਟੂ ਪਲੱਸ ਪੰਜਾਹ ਪਰਸੈਂਟ ਜਿਹੜਾ ਡਾਕਟਰ ਸਵਾਮੀਨਾਥਨ ਦਾ ਫਾਰਮੂਲਾ ਹੈ, ਉਹਦੇ ਮੁਤਾਬਕ ਭਾਅ ਤੈਅ ਕਰਨ ਦੀ ਗੱਲ ਕੀਤੀ ਜਾਵੇ। ਦੇਖੋ ਕਿੱਡੀ ਵਿਡੰਬਣਾ ਦੀ ਗੱਲ ਹੈ ਕਿ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਤਾਂ ਦਿੱਤਾ ਜਾ ਰਿਹਾ ਤੇ ਡਾਕਟਰ ਸਵਾਮੀਨਾਥਨ ਕਿਸਾਨਾਂ ਦੀ ਗੱਲ ਜਿਹੜੀ ਕਰਦਾ ਉਹਨੂੰ ਲਾਗੂ ਕਰਨ ਦੀ ਕੋਈ ਗੱਲ ਹੈ ਜਿਹੜੀ ਉਹ ਨਹੀਂ ਕੀਤੀ ਜਾ ਰਹੀ। ਮਤਲਬ ਇਹਦੇ ਤੋਂ ਵੀ ਲੱਗਦਾ, ਸਪਸ਼ਟ ਹੁੰਦਾ ਹੈ, ਪੁਸ਼ਟੀ ਹੁੰਦੀ ਹੈ ਸਾਡੀ ਗੱਲ ਦੀ ਕਿ ਠੱਗੀ ਤਾਂ ਮਾਰਨਾ ਚਾਹੁੰਦੀ ਹੈ ਸਰਕਾਰ, ਪਰ ਕਿਸਾਨਾਂ ਮਜ਼ਦੂਰਾਂ ਨੂੰ ਦੇਣਾ ਕੁਝ ਨਹੀਂ ਚਾਹੁੰਦੀ। ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਜੋ ਕਹਿੰਦਾ, ਕਰਜ਼ੇ ਦੇ ਸਵਾਲ ਤੇ ਸੰਯੁਕਤ ਕਿਸਾਨ ਮੋਰਚਾ ਕਹਿੰਦਾ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਪਿਛਲੇ ਦਸਾਂ ਸਾਲਾਂ 'ਚ ਪੱਚੀ ਲੱਖ ਕਰੋੜ ਰੁਪਈਆ, ਜੇ ਇਹਨੂੰ ਇਹਦਾ ਸਾਰਾ ਹੋਰ ਪਾ ਲਿਆ ਜਾਵੇ, ਜਿਵੇਂ ਇਹ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਇੰਨਾ ਸਮਾਂ ਵਿਆਜ ਦੇਣ ਦੀ ਲੋੜ ਨਹੀਂ, ਉਹ ਸਾਰਾ ਕੁਝ ਪਾ ਲਿਆ ਜਾਵੇ ਤੇ ਪੰਜਾਹ ਲੱਖ ਕਰੋੜ ਤੋਂ ਵੀ ਉੱਪਰ ਚਲਿਆ ਜਾਂਦਾ, ਉਹਨਾਂ ਦਾ ਮਾਫ ਹੋ ਸਕਦਾ। ਤੇ ਕਿਸਾਨਾਂ ਦਾ ਕਰਜ਼ਾ, ਮਜ਼ਦੂਰਾਂ ਦਾ ਕਰਜ਼ਾ, ਪੇਂਡੂ ਮਜ਼ਦੂਰ, ਗਰੀਬ ਔਰਤਾਂ ਵੀ ਫਨਾ ਮਾਈਕਰੋ ਫਾਈਨਾਂਸ ਕੰਪਨੀਆਂ ਤੱਕ ਨੇ ਆਪਦੇ ਜਾਲ 'ਚ ਉਹਨਾਂ ਨੂੰ ਕਰਜ਼ੇ ਦੇ 'ਚ ਫਸਾ ਲਿਆ, ਉਹਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਸੋ ਬਿਜਲੀ ਬਿੱਲ ਵੀਹ ਸੌ ਵੀਹ ਹੈ, ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਵਾਅਦਾ ਸੀ ਕਿ ਅਸੀਂ ਇਹਨੂੰ ਰੱਦ ਕਰਨ ਦੀ ਗੱਲ ਹੈ ਜਿਹੜੀ ਉਹ ਕਰਾਂਗੇ।
ਕਾਲੇ ਕਾਨੂੰਨ ਜਿਹੜੇ ਉਦੋਂ ਰੱਦ ਕਰਨ ਦਾ ਐਲਾਨ ਕੀਤਾ, ਉਹਦਾ ਹਾਲੇ ਤੱਕ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ, ਉਹਨੂੰ ਜਾਰੀ ਕਰਾਉਣ ਦਾ ਸਵਾਲ ਹੈ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਸਮਝਦੇ ਹਾਂ ਕਿ ਹਾਲੇ ਤੱਕ ਕੇਂਦਰ ਸਰਕਾਰ ਦੀ ਪਹੁੰਚ ਹੈ ਜਿਹੜੀ ਉਹ ਗੁੰਮਰਾਹ ਕਰਨ ਵਾਲੀ ਤੇ ਵੇਲਾ ਪਾਰ ਕਰਨ ਵਾਲੀ ਗੱਲ ਹੈ ਕਿ ਕਿਵੇਂ ਨਾ ਕਿਵੇਂ ਚੋਣਾਂ ਆ ਜਾਣ ਤੇ ਫਿਰ ਇਹ ਦਬੜੂ ਕੁਸੜੂ ਹੋ ਜੇ। ਸੋ ਇਸ ਨੀਤੀ ਦੇ ਵਿਰੁੱਧ ਹਾਂ ਅਸੀਂ ਸੰਯੁਕਤ ਕਿਸਾਨ ਮੋਰਚਾ। ਉਸੇ ਨੂੰ ਲੈ ਕੇ ਅੱਜ ਇਹ ਐਜੀਟੇਸ਼ਨ ਫੇਰ ਦੁਬਾਰਾ ਇੱਕ ਵੱਖਰੇ ਰੂਪ ਦੇ ਵਿੱਚ ਅਗਲੇ ਪੜਾਅ ਦੇ ਵਿੱਚ ਇਹ ਇਹ ਵਿੱਢਣ ਜਾ ਰਹੇ।
ਅਗਲੀ ਰਣਨੀਤੀ ਕੀ ਹੋਊਗੀ? ਤੇ
ਅਗਲੀ ਰਣਨੀਤੀ ਬਾਈ ਤਰੀਕ ਨੂੰ, ਪਹਿਲਾਂ ਪੰਜਾਬ ਫੇਜ ਦੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਚੁੱਕੀ ਹੈ, ਬਾਈ ਤਰੀਕ ਨੂੰ ਦਿੱਲੀ 'ਚ ਆਲ ਇੰਡੀਆ ਲੈਵਲ ਦੀ ਮੀਟਿੰਗ ਹੈ ਜਿਹੜੀ ਉਹ ਹੋ ਰਹੀ ਹੈ। ਉਹਦੇ 'ਚ ਕਿਉਂਕਿ ਕੋਡ ਆਫ ਕੰਡਕਟ ਲੱਗਣ ਦੀ ਸੰਭਾਵਨਾ ਹੈ, ਪਾਰਲੀਮੈਂਟ ਦੀਆਂ ਚੋਣਾਂ ਦਾ ਐਲਾਨ ਹੋਣ ਦੀ ਸੰਭਾਵਨਾ ਹੈ, ਉਹ ਸਾਰੀ ਚੀਜ਼ ਨੂੰ ਧਿਆਨ 'ਚ ਰੱਖਦਿਆਂ ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ ਦੀ ਮੀਟਿੰਗ ਦੇ ਵਿੱਚ ਅਗਲੀ ਰਣਨੀਤੀ ਹੈ ਜਿਹੜੀ ਉਹ ਤੈਅ ਕਰੇਗਾ। ਇਸ ਕਰਕੇ ਅੱਜ ਰਣਨੀਤੀ ਕੀ ਹੋਏਗੀ ਇਹਦੇ ਬਾਰੇ ਕੋਈ ਸਪਸ਼ਟ ਗੱਲ ਹੈ ਜਿਹੜੀ ਉਹ ਕਰਨ ਦੀ ਸਮਰੱਥਾ ਦੇ ਵਿੱਚ ਅਸੀਂ ਨਹੀਂ ਹੈਗੇ।
ਦੇਖੋ ਜੀ, ਐਸਕੇਐਮ ਨੇ ਜਿਹੜਾ ਤੁਰੰਤ ਕੱਲ੍ਹ ਫੈਸਲਾ ਲਿਆ, ਜੋ ਸਾਡੇ ਜੁਝਾਰੂ ਵੀਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਆ ਉਹਨਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਐਸਕੇਐਮ ਨੇ ਇਹ ਫੈਸਲਾ ਲਿਆ ਵੀ ਅੱਜ ਟੋਟਲ ਪੰਜਾਬ ਦੇ ਵਿੱਚ ਜੋ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹੈ ਉਹਨਾਂ ਦਾ ਤਿੰਨ ਦਿਨ ਵਾਸਤੇ ਉਹਨਾਂ ਦੇ ਘਰਾਂ ਦੇ ਮੂਹਰੇ ਘਿਰਾਓ ਦਾ ਫੈਸਲਾ ਕੀਤਾ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਬੈਠੇ ਹਾਂ।
ਟੋਲ ਪਲਾਜ਼ੇ ਵੀ ਅੱਜ ਬੰਦ ਕੀਤੇ ਗਏ ਨੇ?
ਬਿਲਕੁਲ ਜੀ, ਟੋਲ ਪਲਾਜ਼ੇ ਵੀ ਤਿੰਨ ਦਿਨ ਵਾਸਤੇ FREE ਆ ਤੇ ਜ਼ਿਲ੍ਹਾ ਪ੍ਰਧਾਨਾਂ ਦੇ ਭਾਜਪਾ ਦੇ ਉਹਨਾਂ ਦੇ ਘਰਾਂ ਦੇ ਮੂਹਰੇ ਵੀ ਤਿੰਨ ਦਿਨ ਵਾਸਤੇ ਬਾਈ ਤਰੀਕ ਤੱਕ ਅਸੀਂ ਇੱਥੇ ਬੈਠਾਂਗੇ।
ਕੱਲ੍ਹ ਜਿਹੜੀ ਮੀਟਿੰਗ ਹੋਈ ਸੀ ਜੀ, ਉਹਦੇ 'ਚ ਕੁਝ ਫੈਸਲੇ ਵੀ ਲਿੱਤੇ ਗਏ ਸੀਗੇ ਔਰ ਉਹ ਫੈਸਲੇ ਨਕਾਰ ਦਿੱਤੇ ਗਏ, ਕੀ ਕਾਰਨ ਰਿਹਾ ਜੀ?
ਵੇਖੋ ਜੀ, ਜਿਹੜੇ ਫੈਸਲੇ ਉਹ ਲਏ ਆ ਉਹ ਫੈਸਲੇ ਇੱਕੀ ਤੇ ਤੇਈ ਫਸਲਾਂ ਤੇ ਤਾਂ ਸਾਨੂੰ ਐਮਐਸਪੀ ਪਹਿਲਾਂ ਹੀ ਮਿਲ ਰਹੀ ਆ। ਉਹਨਾਂ ਨੇ ਪੰਜ ਦਾ ਕਿਹਾ, ਉਹ ਵੀ ਕੁਛ ਟਾਈਮ ਵਾਸਤੇ ਕਿਹਾ, ਸਾਨੂੰ ਉਹ ਫੈਸਲੇ ਮਨਜ਼ੂਰ ਨਹੀਂ ਗੇ। ਬਾਕੀ ਜੋੜਾ ਕੋਈ ਫੈਸਲਾ ਕਰਨਾ, ਕਿਉਂਕਿ ਉਹ ਸਾਡੇ ਭਰਾ ਬੈਠੇ ਆ ਉੱਤੇ ਬਾਰਡਰਾਂ ਦੇ ਉੱਤੇ, ਆਹ ਜਿਹੜਾ ਫੈਸਲਾ ਲਿਆ ਇਹ ਵੀ ਉਹਨਾਂ ਨੂੰ ਮੁੱਖ ਰੱਖ ਕੇ ਲਿਆ ਗਿਆ। ਅਸੀਂ ਉਹਨਾਂ ਨੂੰ ਸਪੋਰਟ ਇੱਥੋਂ ਕਰ ਰਹੇ ਹਾਂ। ਜਦੋਂ ਸਾਡਾ ਐਸਕੇਐਮ ਦਾ ਅਗਲਾ ਕੋਈ ਪ੍ਰੋਗਰਾਮ ਹੋਊ ਉਹ ਵੀ ਅਸੀਂ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ।
ਐਲਾਨ ਕੀਤਾ ਗਿਆ ਕੱਲ੍ਹ ਨੂੰ ਦਿੱਲੀ ਗਿਆ, ਇੱਕੀ ਤਰੀਕ ਨੂੰ ਦਿੱਲੀ ਕੂਚ ਕਰਨ ਦਾ, ਉਹਦੇ 'ਚ ਕੀ ਤੁਸੀਂ ਤੁਹਾਡੀ ਕੀ ਰਣਨੀਤੀ ਰਹੂਗੀ?
ਨਹੀਂ, ਸਾਡੀ ਰਣਨੀਤੀ ਤਾਂ ਬਣੀ ਹੋਈ ਆ ਜੀ, ਜਿਹੜਾ ਐਸਕੇਐਮ ਨੇ ਲਿਆ ਉਹ ਤਾਂ ਤਿੰਨ ਦਿਨ ਦਾ ਸਾਡਾ ਇੱਥੋਂ ਦਾ ਹੀ ਹੈਗਾ। ਜਿਹੜੀ ਉੱਥੋਂ ਦੀ ਰਣਨੀਤੀ ਆ ਉਹ ਉਹਨਾਂ ਨੇ ਉਹਨਾਂ ਲੀਡਰਾਂ ਨੇ ਜਿਹੜੀ ਕਾਲ ਦਿੱਤੀ ਹੋਈ ਆ ਉਹ ਉਹਨਾਂ ਨੇ ਆਪਦੇ ਤੌਰ ਤੇ ਦਿੱਤੀ ਹੋਈ ਆ।
ਤੁਸੀਂ ਕੱਲ੍ਹ ਦਿੱਲੀ ਨੂੰ ਕੂਚ ਕਰੋਗੇ?
ਨਹੀਂ ਜੀ, ਨਹੀਂ ਨਹੀਂ ਨਹੀਂ, ਸਾਡਾ ਇੱਥੋਂ ਦਾ ਹੀ ਭਾਜਪਾ ਲੀਡਰਾਂ ਦੇ ਮੂਹਰੇ ਘਰਾਵਾਂ ਮੂਹਰੇ ਸਾਡਾ ਇੱਥੋਂ ਦਾ ਹੀ ਆ।
ਇਹ ਸਾਰੇ ਪੰਜਾਬ ਦੇ ਵਿੱਚ ਭਾਜਪਾ ਦੇ ਜਿੰਨੇ ਸੀਨੀਅਰ ਲੀਡਰ ਆ ਜਾਂ ਮੰਤਰੀ ਆ ਕੋਈ, ਸਾਰੇ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ ਔਰ ਸਾਰੇ ਪੰਜਾਬ ਦੇ ਵਿੱਚ ਜਿੰਨੇ ਟੂਲ ਪਲਾਜ਼ੇ ਆ ਉਹ ਸਾਰੇ ਦੇ ਸਾਰੇ ਤਿੰਨ ਦਿਨ ਵਾਸਤੇ FREE ਕੀਤੇ ਗਏ ਆ। ਮੰਗ ਹੈਗੀ ਜੀ, ਜਿਹੜੀਆਂ ਅਸੀਂ ਦਿੱਲੀ ਮੋਰਚੇ ਮੌਕੇ ਜਿਹੜੀਆਂ ਮੰਗਾਂ ਰੱਖੀਆਂ ਸੀ ਮੋਦੀ ਸਰਕਾਰ ਮੌਕੇ, ਤੇਈ ਫਸਲਾਂ ਤੇ ਭਾਅ ਸਾਨੂੰ ਉਹਦੇ ਤੇ ਕਾਨੂੰਨ ਬਣਨਾ ਚਾਹੀਦਾ, ਗਰੰਟੀ ਬਣਨੀ ਚਾਹੀਦੀ ਹੈ। ਅਸੀਂ ਪਾਰਲੀਮੈਂਟ 'ਚ ਮੰਗ ਕਰਦੇ ਕਿ ਉਹ ਕਾਨੂੰਨ ਬਣਾਵੇ ਮੋਦੀ, ਕਿਉਂਕਿ ਉਹਨਾਂ ਨੇ ਲਿਖਤੀ ਔਰ ਸਾਨੂੰ ਇਹ ਦਿੱਤਾ ਸੀਗਾ ਵੀ ਮੈਂ ਇਹ ਕਾਨੂੰਨ ਬਣਾਊਂਗਾ ਤੁਹਾਡਾ ਐਮਐਸਪੀ, ਪਰ ਉਹਨੇ ਕੋਈ ਵੀ ਲਾਗੂ ਨਹੀਂ ਕੀਤਾ ਸਾਡਾ ਕਾਨੂੰਨ, ਨਾ ਐਮਐਸਪੀ ਦਿੱਤੀ ਹੈ। ਜਿੰਨਾ ਚਿਰ ਇਹ ਉਹ ਕਾਨੂੰਨ ਨਹੀਂ ਬਣਦਾ, ਤੇਈ ਫਸਲਾਂ ਤੇ ਕਰਜ਼ਾ ਜਿਹੜਾ ਕਿਸਾਨਾਂ ਸਰ ਜਾਂ ਛੋਟੇ ਦੁਕਾਨਦਾਰ ਸਰ ਜਾਂ ਮਜ਼ਦੂਰਾਂ ਸਰ ਜਿਹੜਾ ਕਰਜ਼ਾ, ਉਹਦੇ ਤੇ ਲਕੀਰ ਮਾਰਨੀ ਚਾਹੀਦੀ ਹੈ, ਕਿਉਂਕਿ ਜੇ ਅਡਾਨੀਆਂ ਅੰਬਾਨੀਆਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ ਤੇ ਇੱਥੋਂ ਦੇ ਕਿਸਾਨਾਂ ਦਾ ਵੀ ਕੀਤਾ ਜਾ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਕਰਕੇ ਜਿਹੜਾ ਮੋਦੀ ਸਰਕਾਰ ਜਿਹੜਾ ਉਹ ਇੱਥੇ ਧੱਕਾ ਕਰ ਰਹੀ ਹੈ, ਬਾਰਡਰ ਦੇ ਉੱਤੇ ਗੋਲੀਆਂ ਚਲਾ ਰਹੀ ਹੈ, ਅੱਥਰੂ ਗੈਸ ਸੱਟ ਰਹੀ ਹੈ, ਜਿੱਥੇ ਦੋ ਸੌ ਬੰਦਾ ਫੱਟੜ ਹੋ ਗਿਆ, ਇਹ ਜਮਹੂਰੀ ਅਧਿਕਾਰ ਆ ਹਰ ਇੱਕ ਜਥੇਬੰਦੀ ਨੂੰ ਉੱਥੇ ਜਾਣ ਦਾ ਦਿੱਲੀ, ਉਹਨਾਂ ਨੂੰ ਜਾਣ ਦੇਣਾ ਚਾਹੀਦਾ ਤੇ ਆਪਣੀਆਂ ਮੰਗਾਂ ਜਿਹੜੀਆਂ ਸਾਡੀਆਂ ਜਿੰਨਾ ਚਿਰ ਇਹ ਪੂਰੀਆਂ ਨਹੀਂ ਹੁੰਦੀਆਂ, ਇਹ ਐਜੀਟੇਸ਼ਨ ਜਾਰੀ ਹੋਊਗਾ, ਕਿਉਂਕਿ ਬਾਈ ਤਰੀਕ ਨੂੰ ਆਲ ਇੰਡੀਆ ਸੰਯੁਕਤ ਮੋਰਚੇ ਦੀ ਦਿੱਲੀ 'ਚ ਇੱਕ ਮੀਟਿੰਗ ਹੋ ਰਹੀ ਹੈ, ਉੱਤੋਂ ਜੋ ਫੈਸਲਾ ਅੱਗੇ ਆਊਗਾ ਉਹਦੇ ਮੁਤਾਬਕ ਫਿਰ ਅਸੀਂ ਅੱਗੇ ਵਧਾਂਗੇ।
ਕੱਲ
ਇਹ ਗੱਲ ਠੀਕ ਹੈ ਜੀ ਤੁਹਾਡੀ ਵੀ ਜਿਹੜੀਆਂ Punjab ਦੀ ਅੱਜ ਧਰਤੀ ਜਿਹੜੇ ਹਾਲਾਤਾਂ 'ਚ ਚਲੇ ਗਏ ਨੇ Punjab ਦੇ ਲੋਕ ਪਾਣੀ ਦੇ ਦੁੱਖੋਂ, ਹੋ ਸਕਦਾ ਇੱਥੇ ਰਾਜਸਥਾਨ ਬਣ ਜੇ ਜਿੰਨਾ ਪਾਣੀ ਦੇ, ਕਿਉਂਕਿ ਜਿਹੜੀ ਯੂਨੀਵਰਸਿਟੀ ਦੀ ਰਿਪੋਰਟ ਕਹਿੰਦੀ ਹੈ ਕਿ ਸੋਲਾਂ ਸਤਾਰਾਂ ਸਾਲ ਦਾ ਪਾਣੀ ਰਹਿ ਗਿਆ ਸਿਰਫ। ਜੇ ਝੋਨਾ ਝੋਨਾ ਸਾਡਾ ਲਾਉਣਾ ਸ਼ੌਂਕ ਨਹੀਂ, ਝੋਨਾ ਲਾਉਣਾ ਇੱਕ ਮਜਬੂਰੀ ਹੈ। ਅਸੀਂ ਨਹੀਂ ਕਹਿੰਦੇ ਵੀ ਝੋਨਾ ਲਾਓ, ਅਸੀਂ ਤਾਂ ਕਹਿੰਦੇ ਵੀ ਫਸਲੀ ਚੱਕਰ ਬਦਲੋ ਇੱਥੇ ਸਾਰੇ Punjab ਦੇ ਵਿੱਚ, ਤਾਂ ਕਿ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਉਹਦਾ ਇਹਦੀਆਂ ਵਸ ਵੱਖ ਬਣਾ ਕੇ, ਬਲਾਕ ਬਣਾ ਕੇ ਜਾਂ ਜਿੱਥੇ ਜਿਹੜੀ ਫਸਲ ਲਾਗੂ ਹੁੰਦੀ ਆ ਉਹ ਕੀਤੀ ਜਾਵੇ, ਝੋਨਾ ਬੰਦ ਕੀਤਾ ਜਾਵੇ। ਅਸੀਂ ਤਾਂ ਮੰਗ ਇਹ ਕਰਦੇ ਵੀ ਪਾਣੀ ਦੀ ਸਾਡੀ ਬਚਤ ਹੈ ਉਹ ਹੋ ਜਾਵੇ।
ਆਉਣ ਵਾਲੇ ਸਮੇਂ 'ਚ ਐਸਕੇਐਮ ਵੱਲੋਂ ਦਿੱਲੀ ਕੂਚ ਕੀਤਾ ਜਾਊਗਾ?
ਨਹੀਂ, ਇਹਦੇ ਬਾਰੇ ਅੱਜ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਬਾਈ ਤਰੀਕ ਦੀ ਸੰਯੁਕਤ ਮੋਰਚੇ ਦੀ ਆਲ ਇੰਡੀਆ ਦੀ ਮੀਟਿੰਗ ਹੈ, ਜੋ ਸੱਦਾ ਉੱਥੋਂ ਆਊਗਾ ਸਾਨੂੰ ਉਹ ਕਰਾਂਗੇ।